ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਝੋਟੀ ਵਾਲਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਹੈ। ਇਹਦੇ ਨੇੜੇ ਪਿੰਡ ਮਿੱਡੂਮਾਨ ਤੇ ਨਾਲ ਮਹਿਮੂਆਣਾ, ਇਹ ਤੋਂ ਇਲਾਵਾ ਘਗਿਆਣਾ ਵੀ ਇਹਦੇ ਨੇੜੇ ਹੈ। ਮਹਿਮੂਆਣੇ ਤੋਂ ਸੜਕ ਮਿੱਡੂਮਾਨ ਹੋ ਕੇ ਦੋਸਤੋ ਝੋਟੀ ਵਾਲੇ ਪਿੰਡ ਚ ਆਉਂਦੀ ਹੈ। ਇਦੋਂ ਅੱਗੇ ਘਗਿਆਣਾ ਪਿੰਡ ਇਸੇ ਸੜਕ ਦੇ ਉੱਤੇ ਹੈ। ਮੈਂ ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ, ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਇੱਕ ਦੋ ਨਗ ਰੂਟੀਨ 'ਚ ਹੀ ਆਉਂਦੇ ਰਹਿੰਦੇ ਆ। ਦੋ ਪਸ਼ੂ ਅੱਜ ਵਿਕਾਊ ਬਾਈ ਨੇ ਕੀਤੇ, ਜਿਹਦੇ 'ਚ ਇੱਕ ਟੇਢੇ ਕੱਟ ਵਾਲੀ ਝੋਟੀ ਹਜੇ ਛੋਟੀ ਉਮਰ ਦੀ ਹੈ।
ਠੀਕ।
ਇਹ ਤੋਂ ਇਲਾਵਾ ਇੱਕ ਮੱਝ ਦੋਸਤੋ ਇਹ ਗੱਭਣ ਹੈ, ਕੁਛ ਦਿਨ ਲੈਂਦੀ ਹੈ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਜੱਚਦਾ ਉਹਦੀ ਤਸੱਲੀ ਕਰਨ ਦਾ ਹੱਕ ਹੁੰਦਾ ਤੇ ਜਰੂਰ ਆ ਕੇ ਦੇਖ ਕੇ ਉਹਦੀ ਤਸੱਲੀ ਕਰਕੇ ਖਰੀਦਿਆ ਕਰੋ। ਨੰਬਰ ਸਕਰੀਨ ਉੱਤੇ ਚੱਲਦੇ ਰਹਿੰਦੇ ਹੁੰਦੇ, ਉਸੇ ਤੇ ਤੁਸੀਂ ਕਾਲ ਕਰਨੀ ਹੁੰਦੀ ਹੈ।
ਝੋਲੀ
ਸੋਹਣੀ ਖੜੀ ਹੈ ਝੋਟੀ ਤੇ ਥਣ ਇੱਕ ਵਾਰ ਦੇਖੋ ਇਹਦੇ ਤੁਸੀਂ, ਬਹੁਤ ਸੋਹਣੇ ਥਣ ਆ ਦੋਸਤੋ। ਜਿਹੜੀ ਅਸਰ ਝੋਟੀ ਤੁਹਾਨੂੰ ਦਿਖਾਉਣੀ ਹੈ, ਆਓ ਡਿਟੇਲ ਆਪਾਂ ਪੁੱਛੀਏ ਫਿਰ ਇਹਨਾਂ ਨੂੰ ਤੋਰਾਂਗੇ।
ਇੱਥੇ।
ਪਹਿਲਾਂ ਬਾਈ ਨੂੰ ਮਿਲਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਨਾਮ ਦੱਸ ਦੇ ਵੀਰੇ ਆਪਣਾ।
ਸਤਿ ਸ਼੍ਰੀ ਅਕਾਲ ਜੀ। ਸੋਨੂ ਆ ਜੀ।
ਸੋਨੂ ਬਾਈ, ਅੱਜ ਆਪਾਂ ਦੋ ਨਗ ਦਿਖਾਉਣੇ ਆ।
ਹਾਂਜੀ।
ਜਿਹੜੀ ਕੱਟੀ ਪਹਿਲਾਂ ਦਿਖਾਵਾਂਗੇ, ਦੰਦੋਂ ਕਿਵੇਂ, ਕੀ ਰੇਟ ਕਰਦੇ ਹੋ ਇਹਦਾ?
ਖੀਰੀ ਆ ਜੀ। ਹਾਂਜੀ। ਇਹਦਾ ਹੀ ਰੇਟ ਲੈਣ ਦੇ ਨਹੀਂ ਪੈਂਹਠ ਹਜ਼ਾਰ ਰੁਪਏ ਜੀ।
ਇਹ ਹਜੇ ਗੱਭਣ ਤਾਂ ਨਹੀਂ ਹੋਈ?
ਨਹੀਂ ਹੋਈ ਜੀ, ਇੱਕ ਵਾਰੀ ਹੀਟ ਕੱਢ ਚੁੱਕੀ ਹੈ ਜੀ, ਆਪਾਂ ਅਸੀਂ ਛੋਟੀ ਕਰਕੇ ਹਨਾ।
ਖੋਲੀ ਇਹਨੂੰ। ਅੱਛਾ, ਇਹ ਹੀ ਨਹੀਂ ਕਰਾਈ, ਠੀਕ ਹੈ।
ਹਾਂਜੀ ਹਾਂਜੀ, ਇਹ ਨਹੀਂ ਕਰੀ।
ਤੋਰੀ ਬਾਈ। ਦੋਸਤੋ ਪੈਂਹਠ ਹਜ਼ਾਰ ਰੇਟ ਹੈ। ਪਿਛਲੇ ਪੈਰ ਵਾਈਟ ਹੈ, ਪੂਛ ਤੁਹਾਡੇ ਸਾਹਮਣੇ ਹੈ, ਇੱਕ ਮੂਹਰਲਾ ਵਾਈਟ ਹੈ, ਟੇਢਾ ਕੱਟ ਹੈ, ਇੱਕ ਅੱਖ 'ਚ ਜਵਾਬ ਹੈਗਾ ਤੇ ਦੂਜੀ ਪੂਰੀ ਵਾਈਟ ਹੈ।
ਇੱਕ ਮੂਰਲਾ ਵੀ ਵਾਈਟ ਹੈਗਾ ਜੀ ਇੱਕ।
ਢਾਂਚਾ ਤੁਸੀਂ ਦੇਖ ਲਓ, ਪੈਂਹਠ ਹਜ਼ਾਰ ਬਾਈ ਨੇ ਡਿਮਾਂਡ ਰੱਖੀ ਹੈ। ਥੱਲੋਂ ਵੀ ਸਾਫ਼ ਸੁਥਰੀ ਹੈ ਤੇ ਉੱਤੋਂ ਵੀ ਢਾਂਚਾ ਸੋਹਣਾ ਹੈ। ਬਾਕੀ ਰੇਟ ਜਚੇ ਤੇ ਖਰੀਦਣੀ ਹੈ ਤੁਸੀਂ। ਲਿਆ ਵੀਰੇ ਵਾਪਸ। ਸੋ ਨੀਲੀ ਰਾਵੀ ਨਸਲ ਚ ਪੈਂਦੀ ਟੇਢੇ ਕੱਟ ਵਾਲੀ ਝੋਟੀ। ਇਸ ਪਾਸੇ ਦੋਸਤੋ ਅੱਖ 'ਚ ਜਵਾਬ ਹੈਗਾ, ਉਹ ਮੈਂ ਪਹਿਲਾਂ ਦੱਸ ਚੁੱਕਿਆ। ਥਣ ਬੜੇ ਸੋਹਣੇ ਆ, ਸ਼ੁਰੂਆਤ ਦੇ ਵਿੱਚ ਹੀ ਤੁਹਾਨੂੰ ਦਿਖਾਤੇ ਸੀਗੇ। ਚਾਰ ਹੀ ਥਣ ਆ, ਕੋਈ ਫੋਟ ਸ਼ਾਖ ਨਹੀਂ।
ਵਿੱਥੀ ਬੁੱਥੀ ਬਹੁਤ।
ਢਾਂਚਾ ਇਹਦਾ ਦੇਖ ਲਓ, ਪਤਲੀ ਪੂਛ ਹੈ ਮੁੱਢ ਦੇ ਵਿੱਚੋਂ। ਸੋ ਜਿਹਨੂੰ ਪਸੰਦ ਆਵੇ ਕੁਛ ਮਾਨ ਤਾਨ ਹੋ ਜਾਣਾ ਰੇਟ ਦੇ ਵਿੱਚੋਂ, ਗੱਲਬਾਤ ਕਰ ਲਿਓ।
ਇਹ ਮਾਲਕਾਂ ਨੇ ਡਾਇਮੰਡ ਦੀ ਦੱਸਿਆ ਆਪ।
ਡਾਇਮੰਡ ਦੀ ਦੱਸਿਆ, ਠੀਕ ਹੈ।
ਹਾਂਜੀ, ਕਿ ਕਨਫਰਮ ਆਪਾਂ ਕਰ ਲਾਂਗੇ।
ਸੋ ਦੋਸਤੋ ਏ ਆਈ ਤੁਸੀਂ ਆਪਦੇ ਹੱਥੀਂ ਕਰਾਓਗੇ, ਜਿਹੜਾ ਮਰਜ਼ੀ ਸੀਮਨ ਲਵਾ ਲਓ, ਪਰ ਮਾਲਕਾਂ ਨੇ ਇੱਕ ਵਾਰ ਇਹ ਡਾਇਮੰਡ ਦੀ ਦੱਸਿਆ। ਸੋਹਣੀ ਝੋਟੀ ਦੱਸੋ, ਥੱਲੇ ਦੀ ਵੀ ਦੇਖੋ ਤੁਸੀਂ,
ਬਹੁਤ ਵੇਖੀ ਤੇ ਥਣ ਲੱਗਾ ਜੀ।
ਸਹੀ ਹੈ, ਸਾਫ ਸੁਥਰੀ ਚੰਗੀ ਥੱਲੋਂ ਟੇਢੇ ਕੱਟ ਵਾਲੀ ਝੋਟੀ। ਇਹ ਤੋਂ ਇਲਾਵਾ ਇੱਕ ਮੱਝ ਵੀ ਵਿਕਾਊ ਹੈ। ਅਹ ਸੋਨੂ ਬਾਈ, ਮੱਝ
ਇਹ ਜੀ ਦੂਜਾ ਸੂਆ ਜੀ।
ਕਿੰਨੇ ਦਿਨ ਲਊਗੀ ਹਜੇ?
ਇਹ ਦਸ ਦਿਨ ਲੈ ਜੂ, ਅੱਧੀ ਲੈ ਜੂ, ਦੋ ਦਿਨ ਬਾਅਦ।
ਠੀਕ ਹੈ, ਯਾਨੀ ਇਹ ਦਸ ਬਾਰਾਂ ਦਿਨ ਲੈ ਸਕਦੀ।
ਹਾਂਜੀ ਹਾਂਜੀ।
ਇਹਦਾ ਰੇਟ ਕੀ ਰਹੂਗਾ?
ਇਹਦਾ ਲੈਣ ਦੇਣਾ ਜੀ ਪਚਾਨਵੇਂ ਹਜ਼ਾਰ ਰੁਪਇਆ ਲੈਣਾ ਜੀ।
ਖੋਲੀ ਇਹਨੂੰ। ਦੋਸਤੋ ਪਚਾਨਵੇਂ ਹਜ਼ਾਰ ਬਾਈ ਕਹਿੰਦਾ ਵੀ ਇਹਦਾ ਲੈਣਾ ਹੈ, ਦਸ ਤੋਂ ਬਾਰਾਂ ਦਿਨ ਹਜੇ ਲੈ ਸਕਦੀ, ਹਜੇ ਕੱਚੀ ਹੈ।
ਹਾਂਜੀ।
ਮੈਂ ਇੱਥੇ ਨਾਲ ਦੇ ਪਿੰਡ ਮਹਿਮੂਆਣੇ ਮਿੱਡੂਮਾਨ ਵੀਡੀਓ ਬਣਾਉਣ ਆਇਆ ਸੀ, ਉਸੇ ਕਰਕੇ ਹੀ ਅੱਜ ਬਾਈ ਦੀ ਵੀਡੀਓ ਬਣਾ ਲਈ ਹੈ।
ਗੂੰਦ ਹੀ ਆਉਂਦੀ ਆ ਹਜੇ ਤਾਂ ਜੀ।
ਸੋ ਹੈ ਹਜੇ ਕੱਚੀ, ਪਚਾਨਵੇਂ ਹਜ਼ਾਰ 'ਚ ਇਹ ਮੱਝ ਮਿਲੂਗੀ। ਜਿਹਨੂੰ ਪਸੰਦ ਆਵੇ ਤਾਂ ਤੁਸੀਂ ਸੰਪਰਕ ਇਹਦੇ ਲਈ ਵੀ ਕਰ ਸਕਦੇ ਹੋ।
ਇੱਕ ਲੱਖ ਤੇ ਸੱਠ ਹਜ਼ਾਰ ਜੋੜੇ ਦੀ ਡਿਮਾਂਡ ਬਣਦੀ ਹੈ। ਇੱਕ ਮੱਝ ਤੁਹਾਡੇ ਕੋਲ ਆ ਜੂਗੀ ਤੇ ਇੱਕ ਝੋਟੀ ਆ ਜਾਣੀ ਹੈ। ਮੱਝ ਦਾ ਮੂੰਹ ਮੱਥਾ ਸਿੰਗ ਫੇਰ ਦੇਖ ਲਓ।
ਮਿੱਥੀ ਮੁੱਥੀ ਇਹਦੀ ਬਹੁਤ ਆ ਜੀ ਸਿੰਗ।
ਥਣਾਂ 'ਚ ਬਿੱਥੀ ਸੋਹਣੀ, ਹਜੇ ਕੱਚੀ ਹੈ ਮੱਝ, ਤਿਆਰ ਹੋਈ ਦਾ ਰੁੱਖ ਕੁਛ ਹੋਰ ਦਿਸੂਗਾ। ਅੱਜ ਜਿੱਦਾਂ ਦੀ ਹੈ ਉਹ ਤੁਸੀਂ ਹੁਣ ਵੀਡੀਓ 'ਚੋਂ ਦੇਖ ਲਈ ਹੈ। ਸੋ ਦੋਸਤੋ, ਇਹ ਦੋ ਪਸ਼ੂ ਬਾਈ ਕੋਲ ਵਿਕਰੀ ਵਾਲੇ ਸੀ, ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਬਾਈ ਦਾ ਮੈਂ ਟਾਈਟਲ ਚ ਲਾਇਆ ਹੋਇਆ, ਸਕਰੀਨ ਉੱਤੇ ਨੰਬਰ ਚੱਲੀ ਜਾਂਦਾ, ਇਸੇ ਤੇ ਤੁਸੀਂ ਕਾਲ ਕਰ ਲਿਓ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।